ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮੈਂ ਪਰਮਜੀਤ ਸਿੰਘ ਖੋਸਲਾ ਇੱਕ ਵਾਰੀ ਫਿਰ PSK media group ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ, ਤੁਹਾਨੂੰ ਜੀ ਆਇਆਂ ਆਖਦਾ, ਖੈਰ ਮਕਦਮ ਆਖਦਾ। ਦੇਖ ਹੀ ਲਈ ਹੋਏਗੀ ਫੋਟੋ ਐਸ ਸਦੀ ਦੇ ਸਭ ਤੋਂ ਵੱਡੇ ਸ਼ੈਤਾਨ ਰੂਹ ਦੀ। ਲੋਕਾਂ ਵਾਸਤੇ ਪਿਤਾ ਜੀ ਵੀ ਆ, ਜੇਹੜੇ ਉਹਦੇ ਪੈਰੋਕਾਰ ਨੇ, ਉਹਨੂੰ ਬੜੇ ਨਾਵਾਂ ਦੇ ਨਾਲ ਬੁਲਾਉਂਦੇ ਨੇ, ਪਿਤਾ ਜੀ, ਬਾਪੂ ਜੀ, ਬਾਬਾ ਜੀ। ਪਰ ਮੇਰੇ ਵਾਸਤੇ ਇਹ ਸਿਰਫ ਔਰ ਸਿਰਫ ਇੱਕ ਸ਼ੈਤਾਨ ਰੂਹ ਆ ਜਿਹੜੀ ਆਲੇ ਦੁਆਲੇ ਮੰਡਰਾ ਰਹੀ ਆ। ਔਰ ਇਹ ਰੂਹ ਜਿਹੜੀ ਕਿਸੇ ਇੱਕ ਸਰਕਾਰ ਦੀ ਨਹੀਂ, ਸਾਰੀਆਂ ਸਰਕਾਰਾਂ ਦੀ ਐਕਚੁਅਲੀ ਜਵਾਈ ਆ। ਤਦ ਹੀ ਇਹ 5-7 ਸਾਲਾਂ ਵਿੱਚ ਅੱਜ ਫੇਰ 12ਵੀਂ ਵਾਰੀ ਇਹ ਬਾਹਰ ਆ ਚੁੱਕਾ। ਜੇ ਮੈਂ ਹੁਣ ਕਹਾਂ ਤੁਹਾਨੂੰ ਕਿ ਇਹਦੇ ਵਿੱਚ ਸਰਕਾਰਾਂ ਦਾ ਕੀ ਹੱਥ ਹੈ, ਇਹ ਪੁੱਠਾ ਸਵਾਲ ਹੋਇਆ, ਕਿਉਂਕਿ ਹੱਥ ਹੀ ਸਰਕਾਰਾਂ ਦਾ ਹੈ। ਇਹ ਤਾਂ ਸਵਾਲ ਪੁੱਛਣਾ ਬਣਦਾ ਹੀ ਨਹੀਂਗਾ। ਅੱਜ ਮੈਂ ਤੁਹਾਨੂੰ ਪੂਰੀ ਡਿਟੇਲ ਦਵਾਂਗਾ, ਇਹ ਕਿੰਨੀ ਕਿੰਨੀ ਤਰੀਕ ਨੂੰ, ਕਿਹੜੇ ਕਿਹੜੇ ਸਾਲ, ਇਹ ਕਿੰਨੇ ਕਿੰਨੇ ਦਿਨਾਂ ਵਾਸਤੇ ਬਾਹਰ ਆਇਆ ਸੀਗਾ। ਟੋਟਲ ਇਹਦੀ ਗਿਣਤੀ ਜੇ ਦੱਸਾਂ ਤੇ 11 ਵਾਰੀ ਆਲਰੇਡੀ ਆ ਚੁੱਕਾ ਸੀ ਤੇ ਹੁਣ ਪਿਛਲੇ ਸੋਮਵਾਰ 12ਵੀਂ ਵਾਰੀ ਇਹ ਜੇਲ੍ਹ ਚੋਂ ਆ ਚੁੱਕਾ 5-7 ਸਾਲਾਂ ਦੇ ਵਿੱਚ। ਹੁਣ ਤੁਸੀਂ ਇਹ ਦੱਸੋ ਕਿ ਇਹ ਸਰਕਾਰਾਂ ਦੀ ਸ਼ਹਿ ਤੋਂ ਬਿਨਾਂ ਹੋ ਸਕਦਾ, ਸਰਕਾਰਾਂ ਦੇ ਸਹਾਰੇ ਤੋਂ ਬਿਨਾਂ ਇਹ ਕੁਝ ਹੋ ਸਕਦਾ, ਕੋਈ ਪੋਸੀਬਲ ਹੈਗਾ ਜਾਂ ਨਹੀਂ? ਜਦੋਂ ਜਦੋਂ ਇਹ ਬਾਹਰ ਆਉਂਦਾ, ਫਿਰ ਗੱਲ ਸਾਨੂੰ ਯਾਦ ਆਉਂਦੇ ਨੇ ਸਾਨੂੰ ਉਹ ਬੰਦੀ ਸਿੰਘ, ਜਿਨ੍ਹਾਂ ਦੀ ਕਿਸੇ ਦੀ ਮਾਂ ਮਰ ਜਾਏ, ਪਿਓ ਮਰ ਜਾਏ, ਭਰਾ ਮਰ ਜਾਏ, ਕੁਝ ਵੀ ਹੋ ਜਾਏ, ਭਾਵੇਂ ਵਿਆਹ ਸ਼ਾਦੀਆਂ ਹੋਈਆਂ ਹੋਣ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਰੱਖੀਆਂ ਹੋਣ, ਕਿਸੇ ਨੂੰ ਵੀ ਆਉਣ ਦਾ ਕੋਈ ਅਧਿਕਾਰ ਨਹੀਂਗਾ। ਪਿਛਲੇ ਦਿਨੀਂ ਇੱਕ ਬੰਦਾ ਆਇਆ ਸੀਗਾ ਜਿਹਦੇ ਭਰਾ ਦੀ ਡੈਥ ਹੋ ਗਈ ਸੀਗੀ। ਫਿਰ ਇੱਕ ਦੇਖ ਲਓ, ਮਤਲਬ ਹੈਰਾਨੀ ਵਾਲੀਆਂ ਗੱਲਾਂ ਨੇ ਕਈ। ਕਿਸੇ ਬੰਦੇ ਨੂੰ 4 ਘੰਟੇ ਵਾਸਤੇ ਲਿਆਇਆ ਜਾਂਦਾ ਜੇ ਘਰ ਦੇ ਵਿੱਚ ਕੁਝ ਹੋ ਜਾਂਦਾ, ਕਿਸੇ ਬੰਦੇ ਨੂੰ 2 ਦਿਨ ਵਾਸਤੇ, ਕਿਸੇ ਨੂੰ 12 ਘੰਟੇ ਵਾਸਤੇ, ਬੰਦੀ ਸਿੰਘਾਂ ਦੇ ਵਿੱਚੋਂ ਜਾਂ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ ਉਹਨਾਂ ਵਿੱਚੋਂ। ਤੇ ਇਹ ਬੰਦਾ ਕਿਸੇ ਦੇ ਫਿੰਸੀ ਵੀ ਨਿਕਲੇ ਤੇ ਇਹ ਬੰਦਾ ਬਾਹਰ ਹੁੰਦਾ। ਆਪਣੀ ਮਾਂ ਨੂੰ ਵੈਸੇ ਹੀ ਮਿਲਣ ਦੋ ਤਿੰਨ ਵਾਰੀ ਆ ਗਿਆ। ਕੀ ਬਾਕੀ ਦੂਜਿਆਂ ਦੀਆਂ ਮਾਵਾਂ ਨਹੀਂ ਆ, ਦੂਜਿਆਂ ਦੇ ਪਿਓ ਨਹੀਂ, ਦੂਜਿਆਂ ਦੇ ਪਰਿਵਾਰ ਨਹੀਂ, ਉਹਨਾਂ ਦੇ ਬੱਚੇ ਨਹੀਂ, ਉਹਨਾਂ ਦੀਆਂ ਬੀਵੀਆਂ ਨਹੀਂ ਆ? ਇਹਦੇ ਕੋਈ ਜ਼ਿਆਦਾ ਅਨੋਖੇ ਆ? ਅਨੋਖੇ ਤਾਂ ਸੱਚ ਹੈ ਹੀ ਨਹੀਂ, ਕਿਉਂਕਿ ਇਹ ਸਰਕਾਰਾਂ ਦਾ ਜਵਾਈ ਹੈ, ਸਰਕਾਰਾਂ ਦਾ ਬੰਦਾ ਹੈ। ਸ਼ੁਰੂ ਕਰਦੇ ਆ। ਇਹ ਤੁਹਾਨੂੰ ਪਤਾ ਹੀ 2017 ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਦੇ ਬਲਾਤਕਾਰ ਦੇ ਵਿੱਚ ਤੇ ਬਹੁਤ ਸਾਰੇ ਕਤਲਾਂ ਦੇ ਵਿੱਚ ਤੇ ਬਹੁਤ ਸਾਰੇ ਲੋਕਾਂ ਨੂੰ ਨਪੁੰਸਕ ਬਣਾਉਣ ਦੇ ਮਾਮਲੇ ਵਿੱਚ ਇਹਨੂੰ ਜੇਲ੍ਹ ਹੋਈ ਸੀ 20 ਸਾਲ ਦੀ। ਤੇ 5-7 ਸਾਲ ਹੋਏ ਨੇ, ਤੁਸੀਂ ਅੰਦਾਜ਼ਾ ਲਾਓ ਜੇ 5-7 ਸਾਲ ਵਿੱਚ ਇਹ 12 ਵਾਰੀ ਬਾਹਰ ਆ ਚੁੱਕਾ ਔਰ ਸ਼ਾਨੋ ਸ਼ੌਕਤ ਦੇ ਨਾਲ। ਸ਼ਰਮ ਦੀ ਗੱਲ ਇਹ ਹੈ ਕਿ ਇੱਕ ਬੰਦਾ ਜੇਲ੍ਹ ਚੋਂ ਆਉਂਦਾ, ਇੱਕ ਤਾਂ ਹੁੰਦਾ ਨਾ ਕੇਸ ਚੱਲ ਰਿਹਾ, ਕੁਝ ਪ੍ਰੂਵ ਨਹੀਂ ਹੋਇਆ, ਉਨੀ ਦੇਰ ਅਸੀਂ ਕੁਝ ਨਹੀਂ ਕਹਿ ਸਕਦੇ। ਸਾਰੇ ਕੁਝ ਪ੍ਰੂਵ ਹੋ ਚੁੱਕਾ, ਸਜ਼ਾ ਮਿਲ ਚੁੱਕੀਆਂ ਨੇ। ਉਹ ਜੱਜ ਨੇ ਕਿੰਨੇ ਜਿਗਰੇ ਨਾਲ ਔਰ ਕਿੰਨੀ ਦਲੇਰੀ ਦੇ ਨਾਲ ਉਦੋਂ ਇਸ ਬੰਦੇ ਦੀਆਂ ਸਜ਼ਾ ਸੁਣਾਈਆਂ ਸਨ।
ਉਹدے ਬਾਵਜੂਦ ਵੀ ਬੰਦੇ ਨੂੰ ਇੰਨੀ ਸਿਕਿਉਰਿਟੀ ਦੇ ਵਿੱਚ ਬਾਹਰ ਲਿਆਂਦਾ ਜਾਂਦਾ, ਜਿਵੇਂ ਉਹ ਮਹਾਰਾਜਾ ਹੁੰਦਾ। ਸਾਡੀ ਸਿਸਟਮ ਦਾ ਮੈਨੂੰ ਸਮਝ ਹੀ ਨਹੀਂ ਆਉਂਦਾ, ਸਾਡੀਆਂ ਸਰਕਾਰਾਂ ਦਾ, ਸਾਡੇ ਮੁਲਕ ਦਾ ਕੀ ਉੱਥੇ ਹਿਸਾਬ ਕਿਤਾਬ ਆ, ਮੇਰੀ ਸੱਚੀ ਸਮਝੋਂ ਬਾਹਰ ਆ। ਇਹੀ ਕਾਰਨ ਆ ਕਿ ਅਸੀਂ ਉਸ ਮੁਲਕ ਚੋਂ ਆ ਕੇ ਇੱਥੇ ਬਹਿ ਗਏ ਆਂ, ਕਾਫੀ ਸਕੂਨ ਆ। ਹਾਲਾਂਕਿ ਇੱਥੇ ਵੀ ਕਿਸੇ ਦਿਨ, ਕੱਲ੍ਹ ਪਰਸੋਂ ਗੱਲ ਕਰਨੀ, ਇੱਥੇ ਵੀ ਸਾਡੇ ਰਾਜਨੀਤਿਕ ਲੋਕ ਬਹੁਤ ਸਾਡੀਆਂ ਕੈਨੇਡਾ ਦੀਆਂ ਸਰਕਾਰਾਂ ਵਿੱਚ ਵੜੇ ਨੇ ਔਰ ਉਹਨਾਂ ਕਰਕੇ ਬੇੜਾ ਗਰਕ ਹੋ ਰਿਹਾ। ਉਹ ਮੈਂ ਸਪੈਸ਼ਲ ਐਪੀਸੋਡ ਕਰਾਂਗਾ ਅੱਜ ਜਾਂ ਕੱਲ੍ਹ। ਵੋਟਾਂ ਆ ਰਹੀਆਂ ਨੇ, ਸਾਡੇ ਵੀ ਇੱਥੇ ਸਿਲਸਿਲਾ ਸ਼ੁਰੂ ਹੋਇਆ ਔਰ ਕੀਤਾ ਸਾਡਿਆਂ ਨੇ ਹੋਇਆ। ਹੁਣ ਮੈਂ ਦੱਸਦਾ ਤੁਹਾਨੂੰ ਕਿਹੜੇ ਕਿਹੜੇ ਦਿਨ, ਕਿਹੜੇ ਕਿਹੜੇ ਸਾਲ ਤੇ ਕਿੰਨੇ ਕਿੰਨੇ ਦਿਨਾਂ ਵਾਸਤੇ ਬਾਹਰ ਆਇਆ ਸੀਗਾ। ਅਕਤੂਬਰ 2020 ਨੂੰ 21 ਦਿਨ ਵਾਸਤੇ ਕਹਿੰਦਾ ਕਿ ਮੇਰੀ ਮਾਂ ਦੀ ਸਿਹਤ ਖਰਾਬ ਆ, ਉਹਦਾ ਪਤਾ ਲੈਣ ਆਉਣਾ। ਫੇਰ ਮਈ 2021 ਨੂੰ 21 ਦਿਨ ਵਾਸਤੇ ਫੇਰ ਕਹਿੰਦਾ ਮੈਂ ਆਪਣੀ ਮਾਂ ਦਾ ਪਤਾ ਲੈਣ ਜਾਣਾ। ਦੋ ਵਾਰੀ ਮਾਂ ਦਾ ਪਤਾ ਲੈਣ ਹੀ ਆ ਗਿਆ 21-21 ਦਿਨ ਵਾਸਤੇ। ਫਰਵਰੀ 2022 ਨੂੰ ਫੇਰ 21 ਦਿਨ ਦੀ ਫਰਲੋ ਤੇ ਆ ਗਿਆ, ਕਹਿੰਦਾ ਮੇਰੇ ਪਰਿਵਾਰ ਦਾ ਹਾਲ ਚਾਲ ਪੁੱਛਣਾ, ਸਾਰੇ ਪਰਿਵਾਰ ਦਾ। ਵਾਹ, ਕਿਆ ਤੇਰੇ ਨਜ਼ਾਰੇ ਨੇ ਯਾਰ। ਫੇਰ ਜੂਨ 2022 ਨੂੰ 30 ਦਿਨ ਦੀ ਪਰੋਲ ਤੇ ਆਇਆ, ਕਹਿੰਦਾ ਧਾਰਮਿਕ ਤੇ ਸਮਾਜਿਕ ਕੰਮ ਮੇਰੇ ਰਹਿੰਦੇ ਨੇ ਕੁਛ ਕਰਨ ਵਾਲੇ ਡੇਰੇ ਦੇ, ਉਹ ਕਰਨੇ ਨੇ। ਵਾਹ। ਇਹ 30 ਦਿਨ ਵਾਸਤੇ, ਫਿਰ 40 ਦਿਨ ਲਈ ਅਕਤੂਬਰ, ਫਿਰ ਇਹ ਦੇਖੋ ਵੀ ਇੱਕ ਇੱਕ ਸਾਲ ਦੇ ਵਿੱਚ ਤਿੰਨ ਤਿੰਨ, ਚਾਰ ਚਾਰ ਵਾਰੀ ਆਇਆ ਹੋਇਆ ਇਹ, ਚਾਰ ਚਾਰ, ਪੰਜ ਪੰਜ ਵਾਰੀ ਇੱਕ ਸਾਲ ਦੇ ਵਿੱਚ ਆਇਆ ਹੋਇਆ। ਅਕਤੂਬਰ 2022 ਨੂੰ ਫਿਰ 40 ਦਿਨ ਵਾਸਤੇ ਆ ਗਿਆ, ਦੀਵਾਲੀ ਦਾ ਬਹਾਨਾ ਬਣਾ ਕੇ। ਇਸ ਬੰਦੇ ਨੂੰ ਦੀਵਾਲੀਆਂ ਵੀ ਬਾਹਰ ਮਨਾਈਆਂ ਜਾ ਰਹੀਆਂ। ਵਾਹ ਵਾਹ ਸਾਡੀ ਇਹ ਸਰਕਾਰੇ। ਫਿਰ ਜਨਵਰੀ 2022 ਨੂੰ 40 ਦਿਨ ਵਾਸਤੇ ਕਹਿੰਦਾ ਮੈਂ ਸਤਸੰਗ ਕਰਨੇ ਨੇ ਆਨਲਾਈਨ, ਔਰ ਸਤਸੰਗ ਸਾਰੇ ਕਰਕੇ ਵੀ ਗਿਆ ਆਨਲਾਈਨ। ਫਿਰ ਜੁਲਾਈ 2023 ਨੂੰ 30 ਦਿਨ ਵਾਸਤੇ ਫਿਰ ਆਇਆ। ਨਵੰਬਰ 2023 ਨੂੰ 21 ਦਿਨ ਦੀ ਫਰਲੋ ਤੇ ਫਿਰ ਆਇਆ ਔਰ ਜਨਵਰੀ 2024 ਨੂੰ 50 ਦਿਨ ਦੇ ਵਾਸਤੇ ਫਰਲੋ ਤੇ ਫਿਰ ਆਇਆ ਔਰ ਅਗਸਤ 2024 ਨੂੰ 21 ਦਿਨ ਵਾਸਤੇ ਫਿਰ ਫਰਲੋ ਤੇ ਆ ਗਿਆ ਤੇ ਅਕਤੂਬਰ 2024 ਨੂੰ ਫਿਰ 21 ਦਿਨ ਵਾਸਤੇ ਪਰੋਲ ਤੇ, ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਸਨ। 11 ਵਾਰੀ ਆ ਚੁੱਕਿਆ ਤੇ ਅੱਜ ਫਿਰ ਬਾਹਰ ਫਿਰਦਾ 12ਵੀਂ ਵਾਰੀ। ਹੁਣ ਤੁਸੀਂ ਦੱਸੋ ਕਿ ਇਸ ਬੰਦੇ ਦਾ ਸਰਕਾਰਾਂ ਨਾਲ ਕੀ ਜਿਹੜੀ ਇਹ ਗਿੱਦੜ ਸਿੰਗੀ ਇਹ ਸੰਘਾਈ ਹੋਈ ਇਸ ਬੰਦੇ ਨੇ। ਫੋਟੋ ਤੁਸੀਂ ਦੇਖ ਹੀ ਰਹੇ ਹੋ ਸਰਕਾਰਾਂ ਦੀਆਂ, ਆਹ ਦੇਖ ਲਓ, ਚਰਨਾਂ 'ਚ ਬੈਠੇ ਨੇ ਸੁਖਬੀਰ ਸਿੰਘ ਬਾਦਲ ਤੇ ਵੱਡੇ ਬਾਦਲ ਸਾਹਿਬ ਚਰਨਾਂ 'ਚ ਬੈਠੇ ਨੇ, ਦੇਖ ਲਓ। ਔਰ ਕਿਸ ਬਾਬੇ ਨੂੰ ਇਹਨਾਂ ਨੇ ਛੱਡਿਆ, ਕਿਹਦੀਆਂ ਇਹਨਾਂ ਨੇ ਚਰਨ ਨਹੀਂ ਦਬਾਏ, ਕਿਹਨਾਂ ਦੇ ਇਹਨਾਂ ਨੇ ਪੈਰ ਨਹੀਂ ਦਬਾਏ, ਤੁਸੀਂ ਦੇਖ ਰਹੇ ਹੋ ਫੋਟੋ ਨਾਲੋਂ ਨਾਲ। ਜਦੋਂ ਵੀ ਚੋਣਾਂ ਹੁੰਦੀਆਂ ਨੇ, ਇਸ ਬੰਦੇ ਨੂੰ ਬਾਹਰ ਲਿਆਂਦਾ ਜਾਂਦਾ ਔਰ ਬੜੀ ਸ਼ਾਨੋ ਸ਼ੌਕਤ ਦੇ ਨਾਲ ਆਪਣੇ ਸਤਸੰਗ ਵੀ ਕਰਦਾ। ਔਰ ਇਸ ਵਾਰੀ ਇਹ ਆਪਣੇ ਸੱਚਾ ਸੌਦਾ ਡੇਰੇ ਦੇ ਵਿੱਚ ਗਿਆ ਆ। ਪਹਿਲੋਂ ਸ਼ਾਇਦ ਡੇਰੇ ਵਿੱਚ ਨਹੀਂ ਸੀ ਜਾਣ ਦਿੱਤਾ ਜਾਂਦਾ, ਜਾਂ ਉਹ ਕੋਈ ਗੇਮ ਹੀ ਹੁੰਦੀ, ਐਕਚੁਅਲੀ ਇਹ ਸਾਰਾ ਕੁਝ ਦਿਖਾਵਾ ਹੀ ਆ। ਹੁਣ ਵੀ ਜੇ ਅਸੀਂ ਕਹੀਏ ਸਰਕਾਰਾਂ ਸਾਡੀਆਂ ਇਹਦਾ ਸਾਥ ਨਹੀਂ ਦਿੰਦੀਆਂ, ਤਾਂ ਫਿਰ ਮੇਰਾ ਖਿਆਲ ਹੈ ਕਿ ਅਸੀਂ ਬੇਵਕੂਫ ਹਾਂ। ਜਿਹੜੀ ਆਮ ਆਵਾਮ ਆ, ਉਹਦੇ ਵਰਗਾ ਪਾਗਲ ਨਹੀਂ ਕੋਈ ਹੋ ਸਕਦਾ।
ਇਸ ਬੰਦੇ ਨੇ ਸ਼ੁਰੂਆਤ ਜਿੱਥੋਂ ਹੋਈ ਸੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਹਨੇ ਰੂਪ ਧਾਰਨ ਕਰਕੇ ਉਸ ਪਹਿਰਾਵੇ ਦੇ ਵਿੱਚ, ਉਹੀ ਲੁੱਕ ਦੇ ਵਿੱਚ ਇਹਨੇ ਉਸੇ ਤਰੀਕੇ ਨਾਲ ਅੰਮ੍ਰਿਤ ਛਕਾਉਣਾ ਸ਼ੁਰੂ ਕੀਤਾ ਸੀਗਾ, ਜਿੱਥੋਂ ਇਹ ਚਰਚਾ ਦੇ ਵਿੱਚ ਆਇਆ ਸੀਗਾ। ਉਸ ਤੋਂ ਬਾਅਦ ਬੜਾ ਹੀ ਕੁਝ ਨਿਕਲਿਆ ਔਰ ਹਰ ਚੀਜ਼ ਪ੍ਰੂਵ ਹੋਈ ਪਈ ਆ, ਹਰ ਚੀਜ਼ ਪ੍ਰੂਵ ਹੋਈ। ਪਰ ਜਿਹੜੇ ਇਹਨਾਂ ਦੀਆਂ ਬੀਬੀਆਂ, ਸਪੈਸ਼ਲੀ ਬੀਬੀਆਂ ਤੇ ਮੈਨੂੰ ਬਹੁਤ ਗੁੱਸਾ ਆਉਂਦਾ, ਜਿਹਨਾਂ ਦੇ ਡੇਰੇ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਬੀਬੀਆਂ ਦਾ ਹੀ ਐਕਚੁਅਲੀ। ਤੇ ਬੀਬੀਆਂ ਤੇ ਮੈਨੂੰ ਬਹੁਤ ਗੁੱਸਾ ਆਉਂਦਾ, ਜਿਹੜੀਆਂ ਬੀਬੀਆਂ ਇਹਨਾਂ ਦੇ ਚੋਲੇ ਜਾ ਜਾ ਧੋਂਦੀਆਂ ਨੇ, ਇਹਨਾਂ ਦੇ ਢਿੱਡ ਮਲਦੀਆਂ ਨੇ, ਇਹਨਾਂ ਦੇ ਗਿੱਟੇ ਮਲਦੀਆਂ, ਇਹਨਾਂ ਨੂੰ ਨਵ੍ਹਾਉਂਦੀਆਂ ਤੱਕ ਵੀ ਨੇ। ਉਹਨਾਂ ਬੀਬੀਆਂ ਨੇ ਇਹਨਾਂ ਨੂੰ ਬਾਬੇ ਬਣਾਇਆ ਹੋਇਆ। ਸੁਰੱਖਿਆ ਪ੍ਰਬੰਧਾਂ ਦੇ ਹੇਠ ਇਸ ਬੰਦੇ ਨੂੰ ਐਤਕੀਂ ਫੇਰ ਲਿਆਂਦਾ ਗਿਆ। ਦੇਖੋ, ਬੰਦਾ ਜੇਲ੍ਹ ਚੋਂ ਆਉਂਦਾ, ਉਹਦੇ ਵਾਸਤੇ ਸਿਕਿਉਰਿਟੀ ਕਿੰਨੀ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾਓ, ਜਿਹੜਾ ਬੰਦਾ 5-7 ਸਾਲਾਂ ਦੇ ਵਿੱਚ 12 ਵਾਰੀ ਬਾਹਰ ਆ ਚੁੱਕਾ ਔਰ ਸ਼ਾਨੋ ਸ਼ੌਕਤ ਦੇ ਨਾਲ, ਤੁਸੀਂ ਫਿਰ ਅੰਦਾਜ਼ਾ ਲਾਓ ਕਿ ਜੇਲ੍ਹ ਸਜ਼ਾ ਉਹਦੇ ਵਾਸਤੇ ਕੀ ਹੋਏਗੀ। ਮਤਲਬ ਡਰਾਮਾ ਹੀ ਆ ਨਾ ਫਿਰ। ਜੇ ਬਾਹਰ ਇੰਨੀ ਸੇਵਾ ਹੋ ਰਹੀ ਆ ਤੇ ਅੰਦਰ ਉਹਦੀ ਜਿਹੜੀ ਸਜ਼ਾ ਉਹ ਕਿੱਦਾਂ ਦੀ ਹੋਏਗੀ, ਤੁਸੀਂ ਅੰਦਾਜ਼ੇ ਲਾ ਲਓ। ਸੋ ਇਹ ਇਸ ਬੰਦੇ ਦਾ ਕੁਛ ਨਾ ਤੇ ਸਰਕਾਰਾਂ ਨੂੰ ਤੁਸੀਂ ਕਹਿ ਸਕਦੇ ਹੋ ਤੇ ਨਾ ਉਹ ਡੇਰੇ ਵਾਲਿਆਂ ਨੂੰ ਤੁਸੀਂ ਕਹਿ, ਸਰਕਾਰ ਕਿਹੜੀ ਨੂੰ ਕਹੀਏ, ਕਿਹੜੀ ਨੂੰ ਦੱਸੋ। ਇਹ ਸਾਰੀਆਂ ਤਾਂ ਸਰਕਾਰਾਂ ਇੱਕੋ ਜਿਹੀਆਂ ਨੇ, ਕੋਈ ਵੀ ਇੱਕ ਸਰਕਾਰ ਨਹੀਂ ਚੰਗੀ, ਸਾਰੀਆਂ ਸਰਕਾਰਾਂ ਇੱਕੋ ਜਿਹੀਆਂ ਨੇ। ਸਾਡੇ ਉੱਥੇ ਪਤਾ ਨਹੀਂ ਕੀ ਸਿਸਟਮ ਆ ਸੰਵਿਧਾਨ ਦੇ ਵਿੱਚ ਕਿ ਸੰਵਿਧਾਨ ਤੋਂ ਉਲਟ ਹੀ ਸਾਰਾ ਕੁਝ ਹੋ ਰਿਹਾ। ਮੰਨਦੇ ਅਸੀਂ ਕਿ ਸਾਡੇ ਇੱਕ ਲੋਕਤੰਤਰੀ ਮੁਲਕ ਹੈਗਾ, ਪਰ ਉਹਦਾ ਮਤਲਬ ਇਹ ਨਹੀਂ ਕਿ ਜਿਹੜਾ ਮਰਜ਼ੀ ਜੋ ਮਰਜ਼ੀ ਕਰੀ ਜਾਵੇ। ਪਰ ਹਟਾਵੇ ਕਿਹੜਾ? ਸਰਕਾਰਾਂ ਹੀ ਤਾਂ ਸਾਰਾ ਕੁਝ ਕਰਾਉਂਦੀਆਂ ਨੇ। ਇਹੋ ਹੀ ਤਾਂ ਬਦਕਿਸਮਤੀ ਆ ਸਾਡੇ ਮੁਲਕ ਦੀ, ਸਰਕਾਰਾਂ ਹੀ ਤੇ ਸਾਰਾ ਕੁਝ ਕਰਾਉਂਦੀਆਂ ਨੇ। ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਜੋ ਕੁਝ ਫਿਲਮਾਂ ਦੇ ਵਿੱਚ ਦੇਖਦੇ ਹੁੰਦੇ ਸੀ, ਇਹਨਾਂ ਬਾਬਿਆਂ ਦੀਆਂ ਵੀ ਫਿਲਮਾਂ ਜੇ ਕੁਝ ਦੇਖਦੇ ਹੁੰਦੇ, ਉਹ ਸਾਰਾ ਹੀ ਕੁਝ ਹੁਣ ਪ੍ਰੈਕਟੀਕਲ ਹੋਣ ਲੱਗ ਪਿਆ। ਅਸੀਂ ਇਹਨਾਂ ਮੁਲਕਾਂ ਵਿੱਚ ਬੈਠੇ ਬੋਲਦੇ ਰਹਿੰਦੇ ਹਾਂ। ਮੈਂ ਕੱਲ੍ਹ ਡਾਕਟਰ ਅੰਬੇਡਕਰ ਸਾਹਿਬ ਦੀ ਗੱਲ ਕੀਤੀ ਸੀ, ਪਰ ਤੁਸੀਂ ਉੱਥੇ ਤੁਰੇ ਫਿਰਦੇ ਪੰਜਾਬ ਦੇ ਵਿੱਚ ਜਿਹੜੇ ਰਹਿੰਦੇ ਨੇ, ਦੋ ਚਾਰ ਲੋਕਾਂ ਨੂੰ ਛੱਡ ਕੇ, ਉਹ ਦੋ ਸਰਦਾਰਾਂ ਨੇ ਚੱਕ ਕੇ ਉਹਨੂੰ ਫਿਰ ਦਵੱਲਿਆ ਥੋੜ੍ਹਾ ਜਿਹਾ, ਅਦਰਵਾਈਜ਼ ਸਾਰੇ ਲੋਕੀ ਉੱਥੇ ਕੈਮਰੇ ਲਈ ਫਿਰਦੇ ਸੀ ਔਰ ਗੱਲਾਂ ਵੀ ਕਰਨ ਲੱਗੇ ਹੋਏ ਸੀ, ਵਿੱਚ ਆਵਾਜ਼ਾਂ ਆਈਆਂ ਹੋਈਆਂ, ਦੇਖੋ ਤੋੜਨ ਲੱਗਾ, ਦੇਖੋ ਸਿਰ 'ਚ ਹਥੌੜਾ ਮਾਰਨ ਲੱਗਾ ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤ ਤੇ। ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਹਿੰਦਿਆਂ ਨੂੰ? ਆਪਣੀਆਂ ਜ਼ਮੀਰਾਂ ਨੂੰ ਪੁੱਛ ਕੇ ਦੇਖੋ, ਅਕਲ ਦਿਓ ਅੰਨ੍ਹਿਓ। ਸੋ ਅੱਜ ਇਸੇ ਸ਼ੈਤਾਨ ਰੂਹ ਦੀ ਗੱਲ ਕਰਨੀ ਸੀ। ਤੁਸੀਂ ਕੀ ਸੋਚਦੇ ਹੋ? 11 ਵਾਰੀ ਪਹਿਲੋਂ ਆ ਚੁੱਕਾ, 12ਵੀਂ ਵਾਰੀ ਹੁਣ ਫੇਰ ਇਹ ਬਾਹਰ ਫਿਰਦਾ। ਇਹ ਸਾਰੀ ਫਿਗਰ ਤੁਹਾਨੂੰ ਦੱਸ ਦਿੱਤੀ ਹੈ। ਹੁਣ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਇਹ ਚੱਲ ਕੀ ਰਿਹਾ, ਇਹ ਬੰਦੇ ਨੇ ਕੀ ਗਿੱਦੜ ਸਿੰਗੀ ਸਰਕਾਰਾਂ ਨੂੰ ਸਿਖਾਈ ਹੋਈ ਹੈ ਜਾਂ ਖਵਾਈ ਹੋਈ ਕਹਿੰਦੇ ਹੁੰਦੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।